ਸੰਗਤ ਜੀ, ਜਦੋਂ ਵੀ ਘਰ ਵਿੱਚ ਟੁੱਟਿਆ ਹੋਇਆ ਬਰਤਨ ਰਸੋਈ ਵਿੱਚ ਪਿਆ ਦਿਖਦਾ ਹੈ ਨਾ, ਤਾਂ ਸਭ ਤੋਂ ਜ਼ਿਆਦਾ ਸ਼ਨੀ ਦਾ ਵਾਸ ਦੇਖਿਆ ਜਾਂਦਾ ਹੈ। ਜੇਕਰ ਬਰਤਨ ਦੇ ਟੁੱਟੇ ਹੋਏ ਹੈਂਡਲ ਰਸੋਈ ਵਿੱਚ ਪਾਏ ਜਾਂਦੇ ਹਨ, ਤਾਂ ਇਹ ਸਮਝ ਲਵੋ ਕਿ ਦੋ ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਅਜਿਹੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਜੋ ਕਿ ਬਹੁਤ ਜ਼ਿਆਦਾ ਮਾੜੀਆਂ ਹੋ ਸਕਦੀਆਂ ਹਨ। ਇਸ ਨਾਲ ਤੁਹਾਨੂੰ ਜਾਨੀ ਨੁਕਸਾਨ ਹੋਣ ਦਾ ਵੀ ਖਤਰਾ ਰਹਿੰਦਾ ਹੈ ਜੀ। ਸ਼ਨੀ ਦਾ ਪ੍ਰਕੋਪ ਸਾਰੇ ਵਾਸਤੂ ਸ਼ਾਸਤਰ ਵਿੱਚ ਸਭ ਤੋਂ ਜ਼ਿਆਦਾ ਮੰਨਿਆ ਜਾਂਦਾ ਹੈ ਅਤੇ ਇਹ ਗੱਲ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਉਚਿਤ ਮੰਨੀ ਜਾਂਦੀ ਹੈ ਕਿ ਟੁੱਟੇ ਹੋਏ ਬਰਤਨ, ਜਿਨ੍ਹਾਂ ਦੇ ਖਾਸ ਕਰਕੇ ਹੈਂਡਲ ਟੁੱਟੇ ਹੋਏ ਹੁੰਦੇ ਹਨ, ਇਸ ਨੂੰ ਅਸੀਂ ਉਸੇ ਤਰ੍ਹਾਂ ਹੀ ਅੱਜ ਕੱਲ੍ਹ ਵਰਤੋਂ ਵਿੱਚ ਲਿਆ ਰਹੇ ਹਾਂ। ਉਹ ਕੋਈ ਵੀ ਬਰਤਨ ਹੋ ਸਕਦਾ ਹੈ, ਉਹ ਟੁੱਟਿਆ ਹੋਇਆ ਮੱਗਾ ਹੋ ਸਕਦਾ ਹੈ ਜੋ ਕਿ ਸਟੀਲ ਜਾਂ ਕਾਂਸੀ ਦਾ ਹੋ ਸਕਦਾ ਹੈ, ਜਾਂ ਤਾਂਬੇ ਦਾ ਵੀ ਹੋ ਸਕਦਾ ਹੈ, ਜਾਂ ਫਿਰ ਕੜਾਹੀ ਹੋ ਸਕਦੀ ਹੈ, ਜਾਂ ਚਾਹ ਬਣਾਉਣ ਵਾਲਾ ਇੱਕ ਪੈਨ ਹੋ ਸਕਦਾ ਹੈ। ਇਹਨਾਂ ਨਾਲ ਹਮੇਸ਼ਾ ਹੀ ਸ਼ਨੀ ਦਾ ਪ੍ਰਕੋਪ ਘਰ ਵਿੱਚ ਵਾਸ ਕਰਦਾ ਹੈ ਜੀ, ਜਿਸ ਕਰਕੇ ਘਰ ਵਿੱਚ ਨੈਗੇਟਿਵ ਐਨਰਜੀ ਇੰਨੀ ਜ਼ਿਆਦਾ ਪੈਦਾ ਹੋ ਜਾਂਦੀ ਹੈ ਕਿ ਸਾਡੀ ਸਾਰੀ ਜ਼ਿੰਦਗੀ ਗਰੀਬੀ ਦੇ ਵੱਲ ਵਧਣੀ ਸ਼ੁਰੂ ਹੋ ਜਾਂਦੀ ਹੈ। ਸਾਡੇ ਬੱਚਿਆਂ ਦਾ ਕੋਈ ਕੰਮ ਨਹੀਂ ਬਣਦਾ, ਸਾਡਾ ਆਪਣਾ ਕਿਸੇ ਵੀ ਤਰ੍ਹਾਂ ਦਾ ਕੰਮ ਸਿਰੇ ਨਹੀਂ ਚੜ੍ਹਦਾ ਜੀ, ਅਤੇ ਇੰਨੀਆਂ ਅਰਦਾਸਾਂ ਤੋਂ ਬਾਅਦ ਵੀ ਅਜਿਹੀ ਪ੍ਰਕੋਪੀ ਸਾਡੇ ਘਰੇ ਆ ਜਾਂਦੀ ਹੈ ਜਿਸ ਨਾਲ ਸਾਡੇ ਘਰੇ ਧਨ ਦੀ ਇੰਨੀ ਜ਼ਿਆਦਾ ਕਮੀ ਹੋ ਜਾਂਦੀ ਹੈ ਅਤੇ ਸਾਡੇ ਉੱਪਰ ਇੰਨਾ ਜ਼ਿਆਦਾ ਕਰਜ਼ ਚੜ੍ਹ ਜਾਂਦਾ ਹੈ ਕਿ ਜਿਸ ਨਾਲ ਸਾਡੀ ਸਾਰੀ ਜ਼ਿੰਦਗੀ ਖਰਾਬ ਹੋ ਸਕਦੀ ਹੈ। ਸੰਗਤ ਜੀ, ਜੇਕਰ ਤੁਹਾਡੇ ਵੀ ਘਰੇ ਰਸੋਈ ਦੇ ਵਿੱਚ ਟੁੱਟੇ ਹੋਏ ਬਰਤਨਾਂ ਨੂੰ, ਭਾਵ ਕਿ ਜਿਨ੍ਹਾਂ ਦਾ ਹੈਂਡਲ ਟੁੱਟ ਗਿਆ ਹੈ ਅਤੇ ਉਸ ਨੂੰ ਤੁਸੀਂ ਅੱਜ ਵੀ ਉਸੇ ਤਰ੍ਹਾਂ ਹੀ ਵਰਤੋਂ ਵਿੱਚ ਲਿਆ ਰਹੇ ਹੋ, ਤਾਂ ਇਹ ਤੁਹਾਡੀ ਸਭ ਤੋਂ ਵੱਡੀ ਗਲਤੀ ਹੋ ਸਕਦੀ ਹੈ, ਜਿਸ ਦੇ ਨਾਲ ਮਾਂ ਲਕਸ਼ਮੀ ਨਾਰਾਜ਼ ਹੁੰਦੀ ਹੈ ਅਤੇ ਤੁਹਾਡੇ ਘਰੇ ਪੈਸੇ ਦਾ ਕਾਲ ਪੈ ਸਕਦਾ ਹੈ। ਹੋਰ ਵੀ ਕਈ ਪ੍ਰਕਾਰ ਦੀਆਂ ਸਮੱਸਿਆਵਾਂ ਘਰ ਵਿੱਚ ਆ ਸਕਦੀਆਂ ਹਨ ਜਾਂ ਫਿਰ ਸਮੱਸਿਆਵਾਂ ਘਰੇ ਹੋਣਗੀਆਂ ਜਿਨ੍ਹਾਂ ਕਰਕੇ ਤੁਹਾਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਟੁੱਟੇ ਹੋਏ ਬਰਤਨ ਨੂੰ ਰਸੋਈ ਵਿੱਚ ਰੱਖਣਾ ਅਤੇ ਉਸ ਦੀ ਵਰਤੋਂ ਕਰਨਾ ਕਿੰਨਾ ਅਸ਼ੁਭ ਮੰਨਿਆ ਗਿਆ ਹੈ, ਇਹ ਅੱਜ ਅਸੀਂ ਇਸ ਵੀਡੀਓ ਵਿੱਚ ਦੇਖਾਂਗੇ ਜੀ। ਸੰਗਤ ਜੀ, ਆਪਾਂ ਘਰਾਂ ਵਿੱਚ ਆਮ ਹੀ ਦੇਖਦੇ ਹਾਂ ਕਿ ਸਾਡੇ ਬਰਤਨ ਟੁੱਟ ਜਾਂਦੇ ਹਨ, ਜਿਨ੍ਹਾਂ ਦੇ ਕੁੰਡੇ ਟੁੱਟ ਜਾਂਦੇ ਹਨ ਅਤੇ ਉਹਨਾਂ ਨੂੰ ਅਸੀਂ ਬਿਨਾਂ ਕੁੰਡੇ ਦੇ ਹੀ ਵਰਤੋਂ ਵਿੱਚ ਲਿਆ ਰਹੇ ਹੁੰਦੇ ਹਾਂ। ਟੁੱਟੇ ਹੋਏ ਬਰਤਨ ਨੂੰ ਘਰੇ ਰੱਖਣਾ, ਰਸੋਈ ਵਿੱਚ ਰੱਖਣਾ ਸਾਡੇ ਗ੍ਰਹਿ ਦੇ ਅਨੁਸਾਰ ਵੀ ਸਭ ਤੋਂ ਮਾੜਾ ਮੰਨਿਆ ਗਿਆ ਹੈ। ਇਹ ਸਾਡੇ ਘਰ ਲਈ ਦਲਿੱਦਰਤਾ ਲਿਆਉਂਦਾ ਹੈ, ਸਾਡੇ ਘਰੇ ਧਨ ਦਾ ਕਾਲ ਲਿਆਉਂਦਾ ਹੈ, ਜਿਨ੍ਹਾਂ ਕਰਕੇ ਨਕਾਰਾਤਮਕ ਕਿਰਿਆ ਵੀ ਸਾਡੇ ਘਰੇ ਪੈਰ ਰੱਖਦੀ ਹੈ। ਅੱਜ ਅਸੀਂ ਇਸ ਵੀਡੀਓ ਵਿੱਚ ਜਾਣਾਂਗੇ ਕਿ ਸਾਡੀ ਰਸੋਈ ਵਿੱਚ ਪਏ ਟੁੱਟੇ ਬਰਤਨ ਸਾਡੇ ਘਰੇ ਕਿਸ ਤਰ੍ਹਾਂ ਦੀ ਊਰਜਾ ਪੈਦਾ ਕਰਦੇ ਹਨ ਅਤੇ ਇਹਨਾਂ ਨਾਲ ਸੰਗਤ ਜੀ ਸਾਡੇ ਘਰੇ ਕਿੰਨੇ ਪ੍ਰਕਾਰ ਦੀਆਂ ਮੁਸੀਬਤਾਂ ਪੈਦਾ ਹੋ ਸਕਦੀਆਂ ਹਨ ਅਤੇ ਬਾਅਦ ਵਿੱਚ ਅਸੀਂ ਇਸ ਤੋਂ ਛੁਟਕਾਰਾ ਪਾਉਣ ਲਈ ਵੀ ਉਪਾਅ ਦੱਸਾਂਗੇ। Punjabi Guru Upay ਚੈਨਲ ਤੇ ਆਈ ਸਾਰੀ ਸੰਗਤ ਨੂੰ ਸਤਿ ਸ਼੍ਰੀ ਅਕਾਲ ਜੀ। ਸੰਗਤ ਜੀ, ਜਦੋਂ ਵੀ ਆਪਾਂ ਦੁਕਾਨ ਵਿੱਚੋਂ ਕੋਈ ਵੀ ਬਰਤਨ ਖਰੀਦਦੇ ਹਾਂ, ਕੋਈ ਵੀ ਚਾਹ ਵਾਲਾ ਭਾਂਡਾ ਖਰੀਦਦੇ ਹਾਂ, ਤਾਂ ਅਕਸਰ ਉਹਨਾਂ ਦੇ ਕੁੰਡੇ ਟੁੱਟ ਜਾਂਦੇ ਹਨ ਅਤੇ ਉਸ ਨੂੰ ਨਵਾਂ ਲਵਾਉਣ ਦੀ ਬਜਾਏ ਅਸੀਂ ਉਸ ਨੂੰ ਉਵੇਂ ਹੀ ਇਸਤੇਮਾਲ ਕਰਨ ਲੱਗ ਪੈਂਦੇ ਹਾਂ। ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਇਸ ਨੂੰ ਅਸ਼ੁਭ ਮੰਨਿਆ ਗਿਆ ਹੈ। ਇਹ ਟੁੱਟੇ ਹੋਏ ਬਰਤਨਾਂ ਦੇ ਹੈਂਡਲ ਘਰ ਵਿੱਚ ਨਕਾਰਾਤਮਕ ਊਰਜਾ ਨੂੰ ਪੈਦਾ ਕਰਦੇ ਹਨ ਜੀ ਅਤੇ ਆਰਥਿਕ ਹਾਨੀ ਦਾ ਵੀ ਸਾਨੂੰ ਸਾਹਮਣਾ ਕਰਨਾ ਪੈ ਜਾਂਦਾ ਹੈ।
ਅਕਸਰ ਅਸੀਂ ਔਰਤਾਂ ਤੋਂ ਸੁਣਦੇ ਹਾਂ ਕਿ ਕਿ ਸਾਡੇ ਘਰੇ ਬਰਕਤ ਹੋਣੀ ਦੂਰ ਹੋ ਗਈ ਹੈ, ਸਾਡੇ ਆਸ ਪੜੋਸ ਵੀ ਸਾਨੂੰ ਨੀਚਾ ਦਿਖਾਉਂਦੇ ਹਨ, ਸਾਡੇ ਰਿਸ਼ਤੇਦਾਰ ਦਾ ਵੀ ਸਾਨੂੰ ਤਾਅਨਾ ਵੱਜਦਾ ਹੈ, ਪਰ ਅਸਲ ਵਿੱਚ ਸਾਨੂੰ ਸਾਡੀ ਗਰੀਬੀ ਦਾ, ਸਾਡੇ ਉੱਪਰ ਹੋਈ ਆਰਥਿਕ ਹਾਨੀ ਦਾ ਸਾਨੂੰ ਪਤਾ ਹੀ ਨਹੀਂ ਲੱਗਦਾ। ਸੰਗਤ ਜੀ, ਜਿਹੜੇ ਲੋਕ ਵਾਸਤੂ ਸ਼ਾਸਤਰ ਵਿੱਚ ਯਕੀਨ ਰੱਖਦੇ ਹਨ ਉਹ ਉਹਨਾਂ ਉੱਪਰ ਉਪਾਅ ਕਰਦੇ ਹਨ ਅਤੇ ਇਹਨਾਂ ਗੱਲਾਂ ਦਾ ਧਿਆਨ ਰੱਖਦੇ ਹਨ, ਪਰ ਜਿਨ੍ਹਾਂ ਲੋਕਾਂ ਨੂੰ ਇਹਨਾਂ ਬਾਰੇ ਗਿਆਨ ਨਹੀਂ ਹੁੰਦਾ ਉਹ ਉਸੇ ਤਰ੍ਹਾਂ ਹੀ ਆਪਣੀ ਜ਼ਿੰਦਗੀ ਜਿਉਂਦੇ ਰਹਿੰਦੇ ਹਨ ਅਤੇ ਆਪਣੀ ਰਸੋਈ ਵਿੱਚ ਕਈ ਪ੍ਰਕਾਰ ਦੀਆਂ ਗਲਤੀਆਂ ਕਰ ਦਿੰਦੇ ਹਨ, ਜਿਨ੍ਹਾਂ ਕਰਕੇ ਧਨ ਦਾ ਦੇਵਤਾ ਕੁਬੇਰ ਜੀ ਨਾਰਾਜ਼ ਹੋ ਜਾਂਦੇ ਹਨ ਅਤੇ ਸਾਰੀਆਂ ਸਮੱਸਿਆਵਾਂ ਸਾਨੂੰ ਘਰ ਵਿੱਚ ਮਿਲਦੀਆਂ ਹਨ। ਜੇਕਰ ਤੁਹਾਡੇ ਵੀ ਘਰੇ ਇਹ ਸਮੱਸਿਆਵਾਂ ਹਨ ਕਿ ਲੋਕ ਤਾਨੇ ਮਾਰਦੇ ਹਨ, ਗਰੀਬੀ ਦੂਰ ਨਹੀਂ ਹੁੰਦੀ, ਜੋ ਵੀ ਸਮਾਨ ਤੁਸੀਂ ਲਿਆਉਂਦੇ ਹੋ ਉਸ ਵਿੱਚ ਬਰਕਤ ਨਹੀਂ ਹੁੰਦੀ, ਜਲਦੀ ਚੀਜ਼ਾਂ ਖਰਾਬ ਹੋ ਜਾਂਦੀਆਂ ਹਨ, ਜ਼ਿਆਦਾ ਸੁੱਖ ਘਰ ਵਿੱਚ ਨਹੀਂ ਆਉਂਦੇ, ਤਾਂ ਇਹ ਸਭ ਤੋਂ ਵੱਡਾ ਕਾਰਨ ਹੋ ਸਕਦਾ ਹੈ ਕਿ ਤੁਹਾਡੀ ਰਸੋਈ ਵਿੱਚ ਪਿਆ ਇੱਕ ਟੁੱਟਿਆ ਹੋਇਆ ਬਰਤਨ ਤੁਹਾਨੂੰ ਇਸ ਤਰ੍ਹਾਂ ਕੰਗਾਲੀ ਵਿੱਚ ਲਿਆ ਸਕਦਾ ਹੈ। ਇਸ ਲਈ ਕੀ ਉਪਾਅ ਹਨ ਉਹ ਵੀ ਤੁਹਾਨੂੰ ਅੱਜ ਇਸ ਵੀਡੀਓ ਵਿੱਚ ਹੀ ਦੱਸਾਂਗੇ ਜੀ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਸੰਗਤ ਜੀ, ਉਸ ਟੁੱਟੇ ਹੋਏ ਬਰਤਨ ਨੂੰ ਜਾਂ ਤਾਂ ਠੀਕ ਕਰਵਾ ਲੈਣਾ ਹੈ, ਜੇ ਨਹੀਂ ਠੀਕ ਕਰਵਾ ਸਕਦੇ ਤਾਂ ਉਸ ਨੂੰ ਨਵਾਂ ਖਰੀਦ ਕੇ ਲਿਆਉਣਾ ਹੈ ਜੀ। ਜਦੋਂ ਵੀ ਤੁਸੀਂ ਉਸ ਨੂੰ ਨਵਾਂ ਖਰੀਦ ਕੇ ਲਿਆਉਂਦੇ ਹੋ ਤਾਂ ਜਿਹੜਾ ਵੀ ਪੁਰਾਣਾ ਬਰਤਨ ਹੁੰਦਾ ਹੈ ਉਸ ਨੂੰ ਤੁਸੀਂ ਕਿਸੇ ਵੀ ਤਿਉਹਾਰ ਦੇ ਦਿਨ ਜਾਂ ਕੋਈ ਵੀਰਵਾਰ ਵਾਲੇ ਦਿਨ ਉਸ ਨੂੰ ਦੁਕਾਨ 'ਤੇ ਬਦਲਾ ਲੈਣਾ ਹੈ। ਭਾਵ ਕਿ ਤੁਸੀਂ ਉਸ ਨੂੰ ਦੁਕਾਨ 'ਤੇ ਵੀਰਵਾਰ ਵਾਲੇ ਦਿਨ ਜਾਂ ਕੋਈ ਤਿਉਹਾਰ ਵਾਲੇ ਦਿਨ, ਜਿਵੇਂ ਕਿ ਹੋਲੀ ਹੋ ਗਿਆ, ਦੀਵਾਲੀ ਹੋ ਗਿਆ, ਉਸ ਸਮੇਂ ਉਸ ਨੂੰ ਨਵੇਂ ਬਰਤਨ ਦੇ ਰੂਪ ਵਿੱਚ ਅਦਲਾ ਬਦਲੀ ਕਰ ਸਕਦੇ ਹੋ। ਯਾਦ ਰੱਖਣਾ, ਸਿਰਫ ਵੀਰਵਾਰ ਨੂੰ ਹੀ ਤੁਸੀਂ ਇਹ ਬਰਤਨ ਘਰੋਂ ਦੇਣਾ ਹੈ ਜੀ। ਜੇਕਰ ਹੋਰ ਕਿਸੇ ਵੀ ਦਿਨ ਤੁਸੀਂ ਬਰਤਨ ਨੂੰ ਘਰੋਂ ਕੱਢੋਗੇ ਤਾਂ ਤੁਹਾਡੇ ਘਰ ਵਿੱਚ ਨਕਾਰਾਤਮਕ ਸ਼ਕਤੀ ਦਾ ਵਾਸ ਹੋ ਸਕਦਾ ਹੈ। ਉਸ ਤੋਂ ਬਾਅਦ ਤੁਸੀਂ ਸੰਗਤ ਜੀ ਕੀ ਕਰਨਾ ਹੈ, ਨਵਾਂ ਬਰਤਨ ਘਰੇ ਲਿਆ ਕੇ ਉਸ ਨੂੰ ਦੋ ਦਿਨ ਪਾਣੀ ਵਿੱਚ ਡੁਬੋ ਕੇ ਰੱਖਣਾ ਹੈ ਅਤੇ ਨਾਲ ਹੀ ਇੱਕ ਦੀਵਾ ਜਗਾ ਕੇ ਰੱਖ ਦੇਣਾ ਹੈ ਜੀ। ਤੁਸੀਂ ਉਸ ਨੂੰ ਥੱਲੇ ਵੀ ਰੱਖ ਸਕਦੇ ਹੋ ਜਾਂ ਫਿਰ ਉਸ ਨੂੰ ਤੁਸੀਂ ਆਪਣੀ ਰਸੋਈ ਦੀ ਸਲੈਬ 'ਤੇ ਵੀ ਰੱਖ ਸਕਦੇ ਹੋ। ਦੋ ਦਿਨ ਦੀਵਾ ਜਲਾ ਕੇ ਜ਼ਰੂਰ ਰੱਖਣਾ ਹੈ। ਜਦੋਂ ਹੀ ਉਸ ਵਿੱਚ ਘਿਓ ਜਾਂ ਤੇਲ ਖਤਮ ਹੋ ਜਾਵੇਗਾ ਉਸ ਵਿੱਚ ਤੁਸੀਂ ਉਸ ਨੂੰ ਦੁਬਾਰਾ ਪਾ ਦੇਣਾ ਹੈ। ਸੰਗਤ ਜੀ, ਜਿਵੇਂ ਜਿਵੇਂ ਉਹ ਬਰਤਨ ਪਾਣੀ ਨੂੰ ਸੋਖ ਲਵੇਗਾ ਜਾਂ ਜਿਵੇਂ ਜਿਵੇਂ ਪਾਣੀ ਘਟਦਾ ਜਾਵੇਗਾ ਉਵੇਂ ਉਵੇਂ ਹੀ ਤੁਹਾਡੇ ਘਰੋਂ ਜਿੰਨੀ ਵੀ ਟੁੱਟੇ ਹੋਏ ਬਰਤਨ ਨੇ ਨਕਾਰਾਤਮਕ ਊਰਜਾ ਪੈਦਾ ਕੀਤੀ ਹੋਵੇਗੀ ਉਹ ਉਸ ਪਾਣੀ ਵਿੱਚ ਮਿਲ ਕੇ ਸਵਾਹ ਹੋ ਜਾਵੇਗੀ। ਇਸ ਕਰਕੇ ਜੇਕਰ ਤੁਹਾਡੇ ਵੀ ਘਰੇ ਟੁੱਟਿਆ ਹੋਇਆ ਬਰਤਨ ਹੈ ਤਾਂ ਉਸ ਨੂੰ ਅੱਜ ਹੀ ਵੀਰਵਾਰ ਵਾਲੇ ਦਿਨ ਜਾਂ ਫਿਰ ਕਿਸੇ ਵੀ ਤਿਉਹਾਰ ਵਾਲੇ ਦਿਨ ਘਰੋਂ ਕੱਢ ਦਿਓ। ਸੰਗਤ ਜੀ, ਇੱਕ ਗੱਲ ਹੋਰ ਧਿਆਨ ਦੇਣ ਵਾਲੀ ਹੈ ਕਿ ਤੁਸੀਂ ਕਦੇ ਵੀ ਇਸ ਨੂੰ ਬਰਤਨ ਨੂੰ ਕਬਾੜ ਵਿੱਚ ਨਹੀਂ ਦੇਣਾ। ਜੇਕਰ ਤੁਸੀਂ ਇਸ ਨੂੰ ਕਬਾੜ ਵਿੱਚ ਦੇ ਦਿੰਦੇ ਹੋ ਤਾਂ ਤੁਹਾਡੇ ਉੱਪਰ ਬਹੁਤ ਸਾਰੀਆਂ ਸਮੱਸਿਆਵਾਂ ਆ ਸਕਦੀਆਂ ਹਨ, ਜਿਵੇਂ ਕਿ ਕੋਈ ਐਸੀ ਬਿਮਾਰੀ ਜਿਸ ਦਾ ਕੋਈ ਇਲਾਜ ਹੀ ਨਹੀਂ ਹੈ। ਮਾਂ ਲਕਸ਼ਮੀ ਰਸੋਈ ਵਿੱਚ ਵਾਸ ਕਰਦੀ ਹੈ ਜੀ। ਜੇਕਰ ਮਾਂ ਲਕਸ਼ਮੀ ਨਾਰਾਜ਼ ਹੋ ਜਾਵੇਗੀ ਤਾਂ ਤੁਹਾਡੇ ਘਰੇ ਕਦੇ ਵੀ ਧਨ ਦਾ ਆਸਰਾ ਨਹੀਂ ਹੋਵੇਗਾ। ਇਸ ਲਈ ਕਦੇ ਵੀ ਉਸ ਨੂੰ ਟੁੱਟੇ ਹੋਏ ਬਰਤਨ ਨੂੰ ਕਬਾੜ ਵਿੱਚ ਕਦੇ ਨਹੀਂ ਸੁੱਟਣਾ। ਤੁਸੀਂ ਹਮੇਸ਼ਾ ਉਸ ਨੂੰ ਦੁਕਾਨ ਵਾਲੇ ਨਾਲ ਕਿਸੇ ਨਵੇਂ ਬਰਤਨ ਦੇ ਬਦਲੇ ਲੈ ਲੈਣਾ ਹੈ ਜੀ। ਇੱਕ ਗੱਲ ਹੋਰ ਧਿਆਨ ਦੇਣ ਯੋਗ ਹੈ ਕਿ ਇਸ ਨੂੰ ਕਦੇ ਵੀ ਤੁਸੀਂ ਦਾਨ ਵਿੱਚ ਨਹੀਂ ਦੇਣਾ। ਕਈ ਵਾਰ ਕੀ ਹੁੰਦਾ ਹੈ, ਆਪਾਂ ਬਰਤਨ ਨੂੰ ਦਾਨ ਵਿੱਚ ਦੇ ਦਿੰਦੇ ਹਾਂ। ਇਹ ਵੀ ਚੀਜ਼ ਤੁਸੀਂ ਕਦੇ ਵੀ ਨਹੀਂ ਕਰਨੀ, ਕਿਉਂਕਿ ਦਾਨ ਵਿੱਚ ਦਿੱਤੀ ਚੀਜ਼, ਖਾਸ ਕਰਕੇ ਟੁੱਟਾ ਹੋਇਆ ਬਰਤਨ, ਸਾਡੇ ਘਰੇ ਅਜਿਹੀ ਊਰਜਾ ਪੈਦਾ ਕਰਦਾ ਹੋਵੇਗਾ ਜਿਸ ਨਾਲ ਸਾਡੇ ਉੱਪਰ ਬਹੁਤ ਜ਼ਿਆਦਾ ਕਰਜ਼ਾ ਚੜ੍ਹ ਜਾਵੇਗਾ ਅਤੇ ਜਿਸ ਨਾਲ ਅਸੀਂ ਪੂਰੇ ਕਰਜ਼ਾਈ ਹੋ ਜਾਵਾਂਗੇ। ਇਸ ਲਈ ਕਦੇ ਵੀ ਟੁੱਟੇ ਹੋਏ ਬਰਤਨ ਨੂੰ ਤੁਸੀਂ ਦਾਨ ਵਿੱਚ ਨਹੀਂ ਦੇਣਾ ਅਤੇ ਨਾ ਹੀ ਤੁਸੀਂ ਕਬਾੜ ਵਿੱਚ ਸੁੱਟਣਾ ਹੈ। ਬਸ ਉਸ ਦੇ ਬਦਲੇ ਤੁਸੀਂ ਇੱਕ ਨਵਾਂ ਬਰਤਨ ਦੁਕਾਨ ਤੋਂ ਲੈ ਲੈਣਾ ਹੈ ਜੀ। ਸੰਗਤ ਜੀ, ਕਿਸੇ ਵੀ ਟੁੱਟੇ ਹੋਏ ਬਰਤਨ ਨੂੰ ਜੋ ਕਿ ਸਟੀਲ ਦਾ ਹੋਵੇ ਜਾਂ ਫਿਰ ਤਾਂਬੇ ਦਾ ਹੀ ਕਿਉਂ ਨਾ ਹੋਵੇ, ਉਸ ਨੂੰ ਅਸੀਂ ਜ਼ਿਆਦਾ ਦੇਰ ਘਰੇ ਨਹੀਂ ਰੱਖ ਸਕਦੇ। ਉਹ ਸਾਡੇ ਘਰ ਦੇ ਕੋਨਿਆਂ ਵਿੱਚੋਂ ਅਜਿਹੀ ਨਕਾਰਾਤਮਕ ਊਰਜਾ ਖਿੱਚ ਕੇ ਸਾਡੀ ਰਸੋਈ ਦੇ ਵਿੱਚ ਪੈਦਾ ਕਰਦਾ ਹੈ, ਜੋ ਕਿ ਊਰਜਾ ਸਾਡੇ ਖਾਣੇ ਦੇ ਜ਼ਰੀਏ ਸਾਡੇ ਸਰੀਰ ਵਿੱਚ ਚਲੀ ਜਾਂਦੀ ਹੈ, ਜਿਸ ਨਾਲ ਸਾਡਾ ਦਿਮਾਗ ਨਕਾਰਾਤਮਕ ਊਰਜਾ ਨਾਲ ਭਰ ਜਾਂਦਾ ਹੈ ਜੀ। ਇਸ ਕਰਕੇ ਅੱਜ ਹੀ ਟੁੱਟੇ ਹੋਏ ਬਰਤਨਾਂ ਨੂੰ ਘਰੋਂ ਬਾਹਰ ਸੁੱਟ ਦਿਓ ਅਤੇ ਨਵੇਂ ਬਰਤਨਾਂ ਨੂੰ ਰਸੋਈ ਵਿੱਚ ਵਰਤੋਂ ਵਿੱਚ ਲਿਆਓ ਜੀ।